ਕਾਲ ਵੀਰ ਮੇਰਿਓ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਮਿਲੋ ਸਾਡੇ ਭਲਵਾਨ ਨੂੰ। ਭਲਵਾਨ ਨੇ ਅੱਜ ਜਾਣਾ ਸੀ ਮੇਲੇ ਤੇ ਵੀ ਵੀਡੀਓ ਦੇ ਚੱਕਰ 'ਚ ਹੋ ਗਿਆ ਲੇਟ।
ਭਲਵਾਨ ਹੋ ਗਿਆ ਲੇਟ। ਵੀਡੀਓ ਦਾ ਚੱਕਰ ਨਹੀਂ, ਭਰਾ ਨੇ ਲੇਟ ਕਰਤਾ ਵਾ।
ਭਰਾ ਨੇ ਲੇਟ ਕਰਤਾ, ਉਹਨੇ ਲੈਣ ਆਉਣਾ ਸੀ, ਆਇਆ ਨਹੀਂ।
ਤੇ ਬਹੁਤ ਤੱਤਾ ਫਿਰਨ ਡਿਆ ਭਲਵਾਨ ਹੁਣ।
ਤਾਂ ਹੋ ਕੇ ਗੱਲ ਦੱਸ ਨਾ, ਫਿਰ ਤੇਰੀ ਕੰਪਲੇਂਟ ਪਹੁੰਚੂਗੀ।
ਤਾਂ ਜਾ ਮਸਕ ਰਾਤ ਨੂੰ ਤੇ ਤੇਰੀ ਫੁੱਸੀ ਨਿਕਲ।
ਆਏ। ਨਹੀਂ ਨਹੀਂ, ਰਾਤ ਦੀ ਗੱਲ ਹੋ ਰਹੀ।
ਹਾਂ,
ਹੂੰ, ਰਾਤ ਯਾਰ ਗੱਲ ਆਉਣ ਨਹੀਂ ਡਈ ਕੋਈ।
ਹੁਣ ਆਉਂਦੀਆਂ ਕਿ ਨਹੀਂ?
ਹੁਣ ਗੱਲਾਂ ਆਉਣ ਡੀਆਂ ਪਈਆਂ ਤੇ।
ਦੱਸ ਫਿਰ।
ਯਾਰ ਆਪਾਂ ਵੇਖਣਾ ਸੀ ਅੱਜ ਮੇਲਾ ਨਜ਼ਾਰੇ ਨਾਲ।
ਹੂੰ।
ਆ ਤੇ ਮੈਂ ਚੱਲ ਇੱਧਰ ਦੀਦੀ ਹੁਣ ਕਿਹਾ ਚੱਲ ਟਾਈਮ ਨਾਲ ਵੀਡੀਓ ਬਣਾ ਲਓ।
ਹੂੰ।
ਉਹਨਾਂ ਨੇ ਚੱਲ ਟਾਈਮ ਨਾਲ ਕੰਮ ਨਿਬੇੜਤਾ ਉਦਾਂ ਤੇ।
ਹੂੰ।
ਤੇ ਗਾੜੀ ਹੁਣ ਭਰਾ ਨੇ ਲੇਟ ਕਰਾਤਾ ਸੀ, ਉਹ ਪਤਾ ਨੀ ਕਿਹਨੂੰ ਚੁੱਕੀ ਫਿਰਦਾ ਸੀ ਉਹ ਗੱਡੀ ਤੇ।
ਹੂੰ।
ਹੁਣ ਆਂਦਾ ਵਾ ਮਠੋਲੇ ਅੱਡੇ ਤੇ ਆ ਗਿਆ ਵਾ।
ਗੱਲ ਤੇ ਮਾੜੀ ਆ ਉਦਾਂ ਨਾ।
ਗੱਲ ਕਰੀ ਧੱਕਾ ਕੀਤਾ ਉਹਨੇ।
ਤੇਰਾ ਤਾਂ ਸਾਰਾ ਮੇਲਾ ਹੀ ਖਰਾਬ ਕਰਤਾ ਆ ਅਮਰੋ ਨੇ ਕੀਤਾ ਹੀ, ਅਮਰੋ ਨੇ।
ਹੂੰ।
ਮੈਂ ਵੀਰ ਜੀ ਕਰਾ ਕਰਨਾ, ਮੇਰੀਆਂ ਕਿਹੜੀਆਂ ਲੱਤਾਂ ਪਹੁੰਚਣ ਡੀਆਂ।
ਨਹੀਂ ਨਹੀਂ, ਇਹ ਤੇਰਾ ਹੀ ਸਾਰਾ ਕਸੂਰ ਆ।
ਨਾ ਗੱਡੀ ਚਲਾਉਣ ਜੋਗੇ, ਨਾ ਮੋਟਰਸਾਈਕਲ ਚਲਾਉਣ ਜੋਗੇ।
ਹੂੰ।
ਆਪਾਂ ਰੱਬ ਨੂੰ ਵੀ ਦੋਸ਼ ਦੇਣ ਜੋਗੇ ਨਹੀਂ। ਕੀ ਪਤਾ ਰੱਬ ਨੇ ਕਿੱਡਾ ਕੁ ਵਧੀਆ ਸੋਚਿਆ ਹੋਊ ਸਾਡੇ।
ਨਹੀਂ, ਰੱਬ ਨੇ ਜੋ ਕਰਦਾ ਚੰਗਾ ਕਰਦਾ ਉਹ।
ਨਹੀਂ ਵਧੀਆ ਕਰਦਾ ਅੱਜ ਕੱਲ੍ਹ।
ਉਹ ਮਾੜਾ ਨਹੀਂ ਕਰਦਾ। ਹੈਂ?
ਇੱਕ ਤਾਂ ਯਾਰ ਇੰਗਲਿਸ਼ ਬੜੀ ਮਾਰਦੀ, ਕਰਨਾ ਕੀ ਹੈ।
ਸਤਿ ਸ਼੍ਰੀ ਅਕਾਲ ਵੀਰ ਮੇਰਿਓ।
ਤੇ ਤੂੰ ਫਿਰ ਪੜ੍ਹੀ ਲਿਖੀ ਨਹੀਂ ਨਾ ਲੱਭਣੀ ਜੇ ਇੰਗਲਿਸ਼ ਮਾਰਦੀ ਤੇ।
ਉਹ ਮੈਂ ਚੱਲ ਮਾਂ ਹੋ ਡਿਆ ਚੱਲ ਗਾੜੀ ਯਕੀਨ
ਮਹਾ ਹੋਣ ਡਿਆ ਉਦੋਂ ਤੇਰੇ ਵਰਗਿਆਂ ਦੇ ਪੜ੍ਹੀ ਲੈਣੀ।
ਹਾਂ।
ਹੈਂ? ਤੇ ਆਪ ਮੇਰੇ ਵਰਗੇ ਪੜ੍ਹੇ ਨਹੀਂ ਹੁੰਦੇ, ਮੁੜ ਕੇ ਤਾਂ ਠਾਂ ਵੇਂਦੇ ਆ ਜਦੋਂ ਗੱਲਾਂ ਹੁੰਦੀਆਂ।
ਜਦੋਂ ਮਾਰਦੇ ਇੰਗਲਿਸ਼ ਵਲੇਟ ਵਲੇਟ।
ਹਾਂ।
ਇੰਗਲਿਸ਼ ਵੀ ਦੋ ਤਿੰਨ ਮਿੰਟ ਸੁਣੀ ਦੀ ਹੈ, ਬਾਅਦ ਚ ਗੱਡੀ ਗਰਮ ਹੋ ਜਾਂਦੀ ਹੈ।
ਹੂੰ। ਗੱਡੀ ਕਿਹੜੀ ਗਰਮ ਹੋ ਜਾਂਦੀ?
ਜੇ ਸਮਝ ਕੋਈ ਨਾ ਲੱਗੇ ਤਾਂ ਫਿਰ ਦੁਬਾਰੇ ਹੋਣਾ ਪੈਂਦਾ ਵਾ।
ਹੈਂ?
ਪੰਜਾਬੀ 'ਚ ਗੱਲ ਕਰ।
ਆ ਵੇਖ ਲਓ, ਸੁਣ ਲਿਆ ਨਾ ਬਲੌਗ ਦੇ ਵਿੱਚ, ਬੰਦਾ ਤੁਸੀਂ ਤੇ ਭੋਲਾ ਬੰਦਾ ਬਹੁਤ ਤੇਜ਼ ਜੇ, ਕਿਤੇ ਬਚ ਕੇ ਰਿਓ ਉਹਦੇ ਕੋਲੋਂ।
ਹੂੰ। ਇਹ ਭੋਲਾ ਨਹੀਂ, ਇਹ ਗੋਲਾ ਜੇ ਪਾਕਿਸਤਾਨ ਨੇ ਸੁੱਟਿਆ ਇੱਧਰ।
ਬਿਲਕੁਲ ਸਹੀ ਬੋਲਿਆ।
ਬਸ ਫਟਣ ਖੁਣੇ ਰਹਿ ਗਿਆ ਸੀ, ਬਾਕੀ ਜ਼ਹਿਰ ਜੂਰ ਇਹਦਾ ਅੰਦਰ ਹੀ ਪਿਆ ਸਾਰਾ।
ਇਹ ਹਾਂ, ਬਿਲਕੁਲ ਸਹੀ।
ਹੈਂ? ਮੇਲੇ ਜਾ ਕੇ ਕਰਨਾ ਕੀ ਤੂੰ ਪਹਿਲਾਂ ਇਹ ਦੱਸ।
ਮੇਲੇ ਜਾ ਕੇ ਕੀ ਕਰਨਾ, ਚੱਲ ਦਸ ਮਿੰਟ ਮੇਲਾ ਵੇਖਣਾ ਸੀ, ਬਾਅਦ ਚ ਇਹ ਚੱਲ ਬਹਿਣਾ ਸੀ।
ਫਨ ਸ਼ਨ ਕਰਨਾ ਏ।
ਹੂੰ।
ਉਹਦਾ ਫਨ ਸਨ ਹੋਣ ਬਣਾ ਹੁਣ।
ਨਾਲੇ ਸੱਚ ਸਭ ਤੋਂ ਮਸ਼ਹੂਰ ਜੋੜੀ ਵਿਚੋਲਾ ਏ, ਵਿਚੋਲਾ ਜੋੜੀ ਹੈ ਇਹ। ਜਿਹੜੇ ਕਿ ਅਮੀਰ ਭੈਣ ਭਰਾ ਦਾ ਰਿਸ਼ਤਾ ਨਹੀਂ ਹੁੰਦਾ, ਦੱਸੋ, ਕਰਾਉਂਦੇ ਆ ਰਿਸ਼ਤੇ।
ਕਨੈਕਟ ਕਰੋ ਸਾਡੇ ਨਾਲ।
ਕਨੈਕਟ ਕਰੋ ਇਹਨਾਂ ਨਾਲ।
ਪਰ ਇਹ ਆ ਕਿ ਜਿੱਦਾਂ ਆਪਾਂ ਵੀਡੀਓ 'ਚ ਬੋਲਿਆ, ਉਹ ਚੱਲ ਆਪਾਂ ਕਮੇਟੀ ਕਰਾਉਣ ਲਈ ਬੋਲਿਆ ਵਾ ਕਿ ਹਾਂ ਵੀ ਗੱਡੀ ਚਾਹੀਦੀ, ਮੋਟਰਸਾਈਕਲ ਚਾਹੀਦਾ ਜਾਂ ਕੁਝ ਵੀ ਚਾਹੀਦਾ ਵਾ। ਉਹ ਤਾਂ ਆਪਾਂ ਇੱਕ ਹਿਸਾਬ ਦੀ ਵੀਡੀਓ ਬਣਾਈ ਆ ਲਾਲਚੀ ਵਿਚੋਲੇ ਤੇ।
ਆਪਾਂ ਛਾਪ ਲੈਨੇ ਆ।
ਹਾਂ, ਤੇ ਸਾਫ ਤੁਹਾਡੀ ਪੱਕੀ ਜੇ।
ਹੂੰ। ਸਾਪ ਪਾਉਣੀ ਪਾਉਣੀ ਹੈ।
ਆ ਤੇ
ਛਾਪ ਪਾਉਣੀ ਬਣੀ, ਪਹਿਲਾਂ ਵੀ ਰਿਸ਼ਤਾ ਕਰਾਇਆ, ਛਾਪ ਪਵਾਈ ਆਪਾਂ।
ਨਹੀਂ, ਇਹ ਗ- ਗੱਲ ਤੇ ਮਾੜੀ ਹੈ ਉਦਾਂ ਤੁਹਾਡੀ, ਜੇ ਕੋਈ ਕੜਾ ਪਾ ਦੇ ਤੇ।
ਤੇ ਉਹ ਫੇਰ ਤਾਂ ਉਹ ਤੋਂ ਵਧੀਆ ਜੇ।
ਹਾਏ,
ਹੂੰ।
ਮੈਂ ਘਰੇ ਛਾਪ ਹੀ ਪਾਉਣੀ ਹੈ।
ਨਹੀਂ ਨਹੀਂ,
ਛਾਪ ਤੋਂ ਬਿਨਾਂ ਰਿਸ਼ਤਾ ਨਹੀਂ ਕਰਾਉਣਾ, ਭਾਵੇਂ ਕੋਈ ਛੜਾ ਮਰ ਜੇ।
ਨਹੀਂ ਕਰਾਉਣਾ ਅਸੀਂ।
ਹਾਂ।
ਬਾਕੀ ਇਹ ਆ ਕਿ ਇੱਕ ਸਾਫ ਵੀ ਆ,
ਅਸੀਂ ਨਹੀਂ ਕਰਾਉਣਾ,
ਹੂੰ।
ਇੱਕ ਜਿੱਥੇ ਵੀ ਆਉਣਾ ਜਾਣਾ ਵਾ ਸਭ ਮੁੰਡੇ ਵਾਲਿਆਂ ਦੀ ਆ।
ਅਸੀਂ ਨਹੀਂ ਕਰਾਉਣਾ।
ਹਾਂ।
ਹਾਂ, ਜਿੰਨਾ ਖਰਚਾ ਲੱਗਾ।
ਇਹ ਗੱਲ ਪੱਥਰ ਤੇ ਲਕੀਰ ਹੈ, ਛਾਪ ਤੋਂ ਬਗੈਰ ਇਹ ਰਿਸ਼ਤਾ ਨਹੀਂ ਕਰਾਉਣਾ।
ਹੂੰ।
ਅੱਛਾ।
ਤੂੰ ਵੀ ਬੋਲ, ਨਹੀਂ ਕਰਾਉਣਾ।
ਇਸ ਤਰ੍ਹਾਂ ਕਰਾਈਦਾ ਨਹੀਂ ਤਾਂ
ਤੇ ਛਾਪ ਕਿੰਨੇ ਤੋਲੇ ਦੀ?
ਸਾਫ ਘੱਟੋ ਘੱਟ ਵੀ ਤੇ ਚੌਹਾਂ ਪੰਜਾਂ ਗ੍ਰਾਮਾਂ ਦੀ ਚਾਹੀਦੀ ਚਾਹੀਦੀ ਹੈ।
ਪਰ ਪਿਓਰ ਸੋਨਾ ਹੋਵੇ।
ਤੇਰਾ ਭਲਾ, ਮੈਂ ਤੋਲੇ ਤਾਲੇ ਦੀ ਗੱਲ ਕਰੂ, ਤੂੰ ਗ੍ਰਾਮਾਂ ਤੇ ਡੇ ਪਿਆ।
ਨਹੀਂ, ਕਿਸੇ ਵੇਲੇ ਬੰਦਾ ਮਾਤੜ ਹੀ ਮਿਲ ਜਾਂਦਾ ਗੜੀ,
ਬਈ ਬੰਦੇ ਦੇ ਹਿਸਾਬ ਨਾਲ ਕਹਿ ਨਾ ਫਿਰ ਤੂੰ ਵੀ ਜੇ ਚੰਗਾ ਬੰਦਾ ਹੋਵੇ ਤੇ ਫਿਰ ਕਿੰਨੇ ਤੋਲੇ ਦੀ?
ਕਿਸੇ ਵੇਲੇ ਕੁੜੀ ਚਲਾਕ ਮਿਲ ਜਾਂਦੀ ਆ, ਕਿਸੇ ਵੇਲੇ ਮੁੰਡਾ ਚਲਾਕ ਮਿਲ ਜਾਂਦਾ ਵਾ।
ਹੂੰ।
ਤੇ ਤੁਹਾਨੂੰ ਪਤਾ ਦੋ ਤਿੰਨ ਮਹੀਨੇ।
ਇਹ ਵੀ ਗੱਲ ਸਹੀ ਜੇ, ਝੂਠ ਮਾਰ ਕੇ ਰਿਸ਼ਤਾ ਨਹੀਂ ਕਰਾਉਣਾ ਚਾਹੀਦਾ। ਕੇਵਲ ਮੁੰਡਾ ਆਮਲੇ ਦਾ ਨਾ ਨਾ ਜੀ, ਕੁਛ ਖਾਂਦਾ ਨਹੀਂ, ਕੁਛ ਖਾਂਦਾ ਨੀ।
ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ
ਬਸ ਬਸ।
ਲਾਣਾ ਲਾਉਂਦਾ ਹੋਵੇ।
ਖਾਂਦਾ ਹੋ, ਹੈਂ।
ਬਾਕੀ ਆ ਕਿ ਵਿਚੋਲੇ ਨੇ ਮਾੜਾ ਮੋਟਾ ਝੂਠ ਤੇ ਬੋਲਣਾ ਹੁੰਦਾ ਵਾ। ਚੱਲ।
ਦੰਦਾਂ ਤੋਂ ਹੋਵੇ ਡਰਾਉਣਾ ਮਾਏ ਮੇਰੀਏ, ਇਹੋ ਜਿਹਾ ਲੱਭਦੇ ਪਰਾਹੁਣਾ। ਅਮਰੋ, ਤੂੰ ਤੂੰ ਇਦਾਂ ਗਾਉਂਦੀ ਹੁੰਦੀ ਸੀ ਤੂੰ?
ਪਹਿਲਾਂ ਤਾਂ ਬੜੇ ਸਵਾਦਾਂ ਨਾਲ ਇਹੋ ਗਾਣਾ ਗਾਉਂਦੀ ਹੁੰਦੀ ਸੀ, ਜਦੋਂ ਪ੍ਰਾਹੁਣਾ ਉਹਨੂੰ ਪਤਾ ਲੱਗਾ ਖਾਣ ਪੀਣ ਵਾਲਾ ਮਿਲ ਗਿਆ ਵਾ, ਫੇਰ ਤੇ ਸਾਈਡ ਸੌਂਗ ਚੱਲਣ ਲੱਗ ਪਿਆ ਇਹਦਾ।
ਹਾਂ। ਹਾਂ।
ਨਹੀਂ, ਮੈਂ ਇਹ ਗਾਣਾ ਨਹੀਂ ਬੋਲ ਦਿੰਦੀ, ਮੈਂ ਬੋਲ ਦਿੰਦੀ ਹਾਂ।
ਮਾਏ ਕਿਤੇ
ਹੂੰ।
ਉਹ ਕਿੱਦਾਂ ਗਾਣਾ ਹੈ ਕਾਲੇ ਵਾਲਾ?
ਕਿਹੜਾ ਕਾਲਾ?
ਆਏਗਾ।
ਮੇਰਾ ਕਾਲਾ ਹੀ ਸਰਦਾਰ।
ਨਹੀਂ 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 ਨਹੀਂ।
ਹੂੰ।
ਮੈਂ ਮੈਂ ਜਿਹਨੂੰ ਪਿਆਰ ਕਰਦੀ, ਮੇਰੇ ਲਾਇਕ ਤੇ ਮੁੰਡਾ ਬੜਾ ਨੇਕ ਨੀ, ਉਹ ਜਿੱਦਾਂ ਦਾ ਜ਼ਮਾਨਾ ਅੱਜ ਦਾ।
ਆਹਾ। ਆਹਾ। ਆਹਾ।
ਅੱਗੇ ਨੀ-
ਅੱਗੇ ਗੱਡੀ ਅੜ ਗਈ।
ਸਾਰੀ ਦੁਨੀਆ ਨੇ ਲਿਆ, ਸਾਰੀ ਦੁਨੀਆ ਨੇ ਲਿਆ ਉਹਨੂੰ ਵੇਖਣੀ।
ਅੱਗੇ ਗੱਡੀ ਅੜ ਗਿਆ। ਨੀ
ਹਾਂ, ਨਹੀਂ ਵੇਖ ਹੀ ਲਿਆ ਹੁਣ ਜਿੱਤ ਤੱਕ।
ਇਹ ਗੱਲਾਂ ਆ।
ਨੀ ਮੁੰਡਾ ਥੋੜਾ ਸਾਵਲਾ ਜਿਹਾ, ਮੈਂ ਜਿਹਨੂੰ ਪਿਆਰ ਕਰਦੀ।
ਓਏ ਓਏ, ਕਿੰਨਾ ਕੁ ਪਿਆਰ ਆ?
ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਆ ਬਹੁਤ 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 ਜ਼ਿਆਦਾ ਜ਼ਿਆਦਾ।
ਓਏ ਮਾਈ ਗਾਡ, ਹੁਣ ਕਰ ਗੱਲ, ਕਰ ਗੱਲ ਟੋਪੀ ਵਾਲਿਆ।
ਤਾਂ ਤੇ ਮੈਂ ਕਿਹਾ ਮੁੰਡਾ ਭੋਲਾ ਵਾ ਤੇ ਕੁੜੀ ਚਲਾਕ ਕੇ, ਤੁਹਾਨੂੰ ਦੱਸਿਆ ਤਾਂ ਹੈਗਾ, ਪਰ ਤੁਸੀਂ ਮੰਨਦੇ ਨਹੀਂ।
ਆ ਵੇਲੇ ਪਿਆਰ ਦੀ ਗੱਲ 'ਚ ਵੀ ਬਾਬਾ ਕੋਈ ਥੋੜਾ ਰਿਐਕਟ ਕਰਦੇ। ਮੈਂ ਤੈਨੂੰ ਇੰਨਾ ਪਿਆਰ ਕਰਦੀ, ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦਾ ਨਾ?
ਇਹ ਅਸਲ 'ਚ ਪਿਆਰ ਦੇ ਲਾਇਕ ਨਹੀਂ ਹੈਗਾ।
ਨੋ।
ਹਨਾ?
ਨੋ।
ਇਹਦਾ ਪਿਆਰ ਦੀ ਕਦਰ ਨਹੀਂ ਕਰਨ ਡਿਆ।
ਇਹ ਸਾਢੇ ਪੰਜ ਵਜੇ ਨਾਲ ਪਤਾ ਲੱਗੂਗਾ ਕੌਣ ਕਦਰ ਕਰਦਾ ਕੌਣ ਨਹੀਂ।
ਸਾਢੇ ਪੰਜ ਤੇ ਹੋ ਗਏ ਆ।
ਸਾਢੇ ਪੰਜ ਵਜੇ ਮੈਂ ਤੁਹਾਨੂੰ ਵਲੌਗ, ਮੇਰਾ ਹਾਲੇ ਚੈਨਲ ਨਹੀਂ ਜੋ ਬਣਿਆ, ਵਰਨਾ ਮੈਂ ਤੁਹਾਨੂੰ ਵਲੌਗ ਪਾਉਂਦੀ ਹਾਂ, ਕਿੰਨਾ ਕੁ ਪਿਆਰ ਕਰਦਾ ਵਾ।
ਆਹੋ, ਤੂੰ ਇੱਥੇ ਦੱਸਾਂ ਕਿੰਨਾ ਕੁ ਕਰਦਾ?
ਹਾਂ, ਪਿਆਰ ਤੇ ਬਹੁਤ ਕਰੀਦਾ ਵਾ। ਉਹ ਚਲ ਹਾਸੀ ਨਾਲ ਹਾਸਾ ਵਾ, ਚਾਰ ਸਾਲ ਹੋ ਗਏ ਪਿਆਰ ਹੀ ਕਰਦੇ ਆ।
ਕਿੰਨਾ ਕੁ? ਲੈ ਤੂੰ ਅਮਰੋ ਕਹਿ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ
ਹਾਸਾ ਹੋ ਗਿਆ।
ਸਾਡੀ ਜਾਨ ਤੇ ਬੜੀ ਤੇਰਾ ਹਾਸਾ ਹੋ ਗਿਆ।
ਗਿਆ। ਇਹੋ ਜਿਹਾ ਹਾਸੇ ਨਾਲ ਨਾ ਹੱਸਿਆ ਕਰ, ਉਹ ਨਾ ਅਮਰੋ ਨੂੰ ਅਟੈਕ ਹੀ ਹੋ ਜੇ।
ਹਾਂ।
ਹੈਂ?
ਟੈਗ ਭਰਾਵਾ ਕਿੱਥੇ ਹੋਣ ਡੇ ਹਨ ਗਰੀਬਾਂ ਨੂੰ।
ਹੂੰ।
ਸਾਨੂੰ ਗਰੀਬਾਂ ਨੂੰ ਰੱਬ ਵੇਖ ਕੇ ਆ ਕੇ ਛੱਡ ਦਿੰਦਾ, ਕੋਈ ਨਹੀਂ ਰਹੋ ਦੁਨੀਆ ਤੇ ਲੋਕਾਂ ਦੀਆਂ ਗੱਲਾਂ ਜੋਗੇ।
ਗਰੀਬਾਂ ਗਰੀਬਾਂ ਨੂੰ ਅਟੈਕ ਹੁੰਦਾ। ਅਟੈਕ ਗਰੀਬਾਂ ਨੂੰ ਹੁੰਦਾ, ਮੇਰੇ ਵਰਗਿਆਂ ਨੂੰ ਜਿੰਨਾ ਸੋਚੀ ਜਾਣਾ।
I mean then are the people.
ਸਾਡਾ ਮੂੰਹ ਕਾਲਾ ਵੇਖ ਤੇਰਾ ਸਿਆਪਾ ਹੋ ਗਿਆ।
ਆਏ ਹਾਏ।
ਮੈਂ ਤੇ ਪਹਿਲੇ ਦਿਨ ਹੀ ਕਿਹਾ ਹੈ ਵੀ ਮੈਨੂੰ ਰੰਗ ਕਾਲਾ ਕੋਈ ਗੱਲ ਨਹੀਂ, ਮੈਨੂੰ ਬਸ ਇਹ ਵੀ
ਹੂੰ ਹੂੰ।
ਪਰ ਜਦੋਂ ਮੈਂ ਬੋਲਦਾ ਨਾ ਉਦੋਂ ਆਂਦੀ ਆਏ ਹਾਏ ਹਾਏ, ਇਹ ਵੀ ਦਾ ਸਿਆਪਾ ਕਿੱਥੋਂ ਲੱਗ।
ਮੈਨੂੰ ਪਸੰਦ ਕਰ ਜੇ। ਮੈਨੂੰ ਪਹਿਲਾਂ ਇਹ ਵੀ ਮੈਨੂੰ ਪਸੰਦ ਕਰ ਜੇ, ਪਸੰਦ ਅਗਲੇ ਨੇ ਕਰ ਲਈ, ਪਰ ਅਗਲਾ ਉੱਥੇ ਵੀ ਬੋਲੇ ਨਾ, ਉੱਥੇ ਵੀ ਆਇਆ ਕਰਕੇ ਬਹਿ ਗਿਆ।
ਆਏ, ਹੁਣ ਕਰ ਗੱਲ, ਹੂੰ, ਕਰ ਗੱਲ।
ਹੈਂ। ਤੇ ਵੀਰ ਮੇਰੇ ਇੱਕ ਮੈਨੂੰ ਦੱਸਿਓ ਗੱਲ ਕਿ ਚਲੋ ਜਦੋਂ ਬੰਦਾ ਪੁੱਛਦਾ ਆ, ਚਲੋ ਪੁੱਛਣਾ ਕਿਛਣਾ ਤਾਂ ਹੁੰਦਾ ਹੀ ਆ
ਹੂੰ
ਹੂੰ।
ਹੂੰ ਹੂੰ।
ਕਿ ਤੈਨੂੰ ਪਸੰਦ ਆ ਜਾਂ ਨਹੀਂ। ਆਹ ਭਲਾ ਕੀ ਕੰਮ ਹੋਇਆ?
ਆ ਇਹ ਕੀ ਘੁੱਲੇ ਸਾਹ ਨੂੰ।
ਨਹੀਂ ਪਤਾ ਲੱਗੇ ਨਾ ਬੰਦਾ ਭੋਲਾ ਵਾ ਅਗਲਿਆਂ ਨੂੰ ਵੀ।
ਇਹ ਹਾਂ ਹਾਂ ਕਰੀ ਗਿਆ। ਬਾਅਦ ਚ ਇਹਨੇ ਖੜਿਆ ਬਾਹਰ, ਫਿਰ ਸਾਡਾ ਲਵਲੀ ਵੀਰ ਇਸ ਟਾਈਮ ਤੇ ਇਟਲੀ ਬੈਠਾ ਵਾ।
ਹੂੰ
ਉਹਨੇ ਪੁੱਛਿਆ ਵੀ ਕਿੱਦਾਂ ਜੋਬਨ, ਚਲੋ ਵਿਚਾਰਾ ਬਾਹਰ ਲੈ ਗਿਆ।
ਹੂੰ।
ਕਹਿੰਦਾ ਕਿੱਦਾਂ? ਕਹਿੰਦਾ ਚੱਕ ਦਾ ਫੱਟੇ, ਚੱਕ ਦੋ, ਚੱਕ ਦਾ ਫੱਟੇ, ਫਿਰ ਰਨ ਬੋਤਲ ਵਰਗੀ ਆ।
ਇਹ ਕਹਿੰਦਾ। ਆਏ ਹਾਏ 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 ਹਾਏ।
ਬਸ ਉਹ ਬੋਤਲ ਵਾਲ ਵੇਖ ਕੇ ਜਦੋਂ ਇਹਨਾਂ ਘਰੋਂ ਬਾਹਰ ਨਿਕਲਿਆ ਤੇ ਫੋਨ ਥੱਲੇ ਸਿੱਧਾ ਹੀ ਠਾਹ ਟੁੱਟ ਗਿਆ ਫੋਨ।
ਹੂੰ ਹੂੰ।
ਫਿਰ ਉਦੋਂ
ਇਹਨਾਂ ਨੂੰ ਖੁਸ਼ੀ ਇੰਨੀ ਹੋਈ ਕਿ ਇਹਨਾਂ ਨੇ ਆਪਣਾ ਫੋਨ ਤੋੜ ਲਿਆ ਪਹਿਲੇ ਦਿਨ ਵੀਰ ਮੇਰੇ ਉਹ।
ਨਹੀਂ, ਤੂੰ ਕਹਿ ਵੀ ਬੋਤਲ ਵਰਗੀ ਵੇਖ ਕੇ ਮੈਂ ਇਹੋ ਜਿਹਾ ਪੈਗ ਲਾਇਆ ਉਹ ਬੋਤਲ ਚੋਂ, ਅਜੇ ਤੱਕ ਬੇਹੋਸ਼ੀ ਦੀ ਹਾਲਤ 'ਚ ਹੀ ਤੁਰਿਆ ਫਿਰਨ ਡਿਆ।
ਫਿਰ ਲੋਕ ਹਾਂ ਬਸ ਬਸ।
ਹੈਂ? ਹੋਈ ਜੋਬਨ ਤੇਰੇ ਨਾਲ ਮਾੜੀ ਹੈ ਕਿ ਅਮਰੋ ਤੇਰੇ ਨਾਲ ਮਾੜੀ ਹੈ?
ਨਹੀਂ ਮਾੜੀ ਤੇ ਕਿਸੇ ਨਹੀਂ ਹੋਈ।
ਭਈ ਇਸ ਟਾਈਮ ਤੇ ਬੰਦਾ ਕੀ ਕਹਿ ਸਕਦਾ, ਦੱਸੋ?
ਨਹੀਂ।
ਕਹਿੰਦੇ ਹੁੰਦੇ ਨਾ, ਜਿਹੜਾ ਕੰਮ ਹੋ ਜਾਏ ਉਹਨੂੰ ਬਾਰ-ਬਾਰ ਰਿਪੀਟ ਨਹੀਂ ਕਰੀਦਾ।
ਵਾਕਿਆ ਆ, ਬਸ ਰਹਿਣ ਦੇ ਛੇੜਨਾ ਦਰਦਾਂ ਨੂੰ।
ਐਵੇਂ ਕਿਉਂ ਰਿਪੀਟ ਕਰੀਏ?
ਹੈਂ।
ਬਸ ਰਹਿਣ ਦੇਵੇ ਏ ਸ਼ਦਾਈਆ, ਛੇੜਨਾ ਮੇਰੇ ਦਰਦਾਂ ਨੂੰ।
ਹਾਂ, ਸਾਥੋਂ ਦਰਦ ਸੰਭਾਲੇ ਨਹੀਂ ਜਾਣੇ,
ਓਏ ਹੋਏ।
ਤੇ ਮੇਰੇ ਤੋਂ ਦਰਦ ਸੰਭਾਲੇ ਨਹੀਂ ਜਾਣੇ।
ਆ
ਨਹੀਂ ਨਹੀਂ, ਤੁਹਾਡੀ ਜੋੜੀ ਬਹੁਤ ਵਧੀਆ। ਚਲੋ ਮੈਨੂੰ ਇਹ ਦੱਸੋ ਵੀ ਤੁਹਾਨੂੰ ਆ ਵਿਚੋਲਪੁਣੇ ਦਾ ਕਿੱਥੋਂ ਚੱਸ ਪਿਆ?
ਇਹ ਰਿਸ਼ਤਾ ਆਪਾਂ ਇੱਕ ਕਰਾ ਕਰਾ ਚੁੱਕੇ ਹਾਂ ਪਹਿਲਾਂ ਉੱਦਾਂ ਤੇ।
ਹੂੰ
ਮੈਂ ਦੱਸ
ਚੱਲ ਤੂੰ ਦੱਸ।
ਵੀਰ ਮੇਰੇ, ਮੈਂ ਥੋੜੀ ਜਿਹੀ ਗੱਲ ਕਰੂੰਗੀ, ਬਾਕੀ ਗੱਲ ਚਲੋ ਮੇਰਾ ਹਸਬੈਂਡ ਕਰ ਦੂਗਾ।
ਹੂੰ। ਹਾਂ।
ਰਿਸ਼ਤੇ ਦੀ ਏਦਾਂ ਗੱਲ ਤੁਰੀ ਵੀ ਸਾਡੇ ਮਾਸੜ ਜੀ ਆ, ਉਹਨਾਂ ਨੇ ਕਿਹਾ ਮੁੰਡੇ ਦਾ ਰਿਸ਼ਤਾ ਕਰਾ ਦਿਓ।
ਹੂੰ ਹੂੰ
ਮੇਰੀ ਫਰੈਂਡ ਸੀਗੀ ਮਤਲਬ ਵੀ ਸੈਂਟਰ ਤੋਂ, ਮੇਰੇ ਨਾਲ ਬਿਊਟੀਸ਼ਨ ਦਾ ਕੋਰਸ ਕਰਦੀ ਸੀ।
ਹੂੰ ਹੂੰ।
ਚਲੋ ਉਹਦੀ ਵੀਰ ਮੇਰੇ ਭੈਣ ਹੀ, ਮੁੰਡੇ ਦਾ ਟੈਂਕਾ ਫਿੱਟ ਹੋ ਗਿਆ। ਅੱਗੇ ਮੇਰੇ ਹਸਬੈਂਡ ਦੱਸ ਦਿੰਦੇ ਤੁਹਾਨੂੰ।
ਦੱਸ ਭਾਈ ਕਾਕੇ।
ਅਹ ਰਿਸ਼ਤਾ ਤਾਂ ਕਰਾਤਾ, ਤਾਂ ਰਿਸ਼ਤਾ ਮਹੀਨਾ ਨਹੀਂ ਚੱਲਿਆ, ਚੱਲ ਠਾਹ ਠਾਹ ਵਿਚੋਲਿਆਂ ਨੂੰ ਫੋਨ।
ਅੱਛਾ। ਹਾਂ।
ਮੈਂ ਵੇਖਾਂਗੇ ਪਹਿਲਾ ਰਿਸ਼ਤਾ ਕਰਾਇਆ ਤਾਂ ਪਹਿਲੇ ਰਿਸ਼ਤੇ 'ਚ ਜਾਈ ਕੀ ਹਿਸਾਬ ਕਿਤਾਬ ਹੋ ਗਿਆ ਵਾ।
ਹੂੰ
ਉਧਰੋਂ ਕੁੜੀ ਲੜ ਕੇ ਚੱਲ ਜਾ ਕਰ, ਉਧਰੋਂ ਮੁੰਡੇ ਵਾਲੇ ਫੋਨ ਲਾ ਦੇ ਕਰਨ, ਮੁੰਡੇ ਵਾਲੇ ਲਿਆ ਕੇ ਆਉਣ ਤੇ ਕੁੜੀ ਵਾਲੇ ਲੜ ਪਿਆ ਕਰਨ।
ਹੂੰ।
ਹਾਂ, ਘੱਟੋ ਘੱਟ ਵੀ ਤਾਂ ਪੰਜ ਛੇ ਮਹੀਨੇ ਆਇਆ ਉਹ ਸਿਆਪਾ ਰਿਹਾ।
ਅੱਛਾ।
ਤੇ ਫੇਰ ਲਾਇਆ ਆਪਾਂ ਕੰਨਾਂ ਨੂੰ ਹੱਥ ਕਿ ਵਾਹਿਗੁਰੂ ਭਾਵੇਂ ਯਾਰ ਹੋਵੇ ਭਾਵੇਂ ਵੇਲੀ ਹੋਵੇ, ਜੋ ਮਰਜ਼ੀ ਹੋਵੇ ਨਾ, ਆਪਣੇ ਟੱਬਰ 'ਚ ਕਰਾ ਲੇ ਕਿ ਬਾਹਰ ਨਾ ਕਿਸੇ ਨੂੰ ਰਿਸ਼ਤਾ ਕਰਾਵੇ।
ਹੂੰ। ਅੱਛਾ।
ਜੇ ਬਾਹਰ ਕਰਾਉਣਾ ਵਾ ਤੇ ਬੰਦਾ ਪੁੱਛ ਗਿੱਛ ਪਹਿਲਾਂ ਚੰਗੀ ਤਰ੍ਹਾਂ ਕਰ ਲੇ।
ਪਰ
ਹੂੰ
ਪਰ ਵੀਰ ਮੇਰੇ, ਰਿਸ਼ਤਾ ਚਲੋ ਕਰਾਇਆ, ਚਲੋ ਜੋ ਵੀ ਹੈਗਾ ਸੀ ਹੋਇਆ, ਪਰ ਪਰਮਾਤਮਾ ਨੇ ਉਹਨਾਂ ਦੀ ਜੋੜੀ ਐਸੀ ਬਣਾਈ ਕਿ ਟੁੱਟਣ ਦਾ ਨਾਮ ਨਹੀਂ ਲੈਂਦੀ।
ਹੂੰ
ਹਾਂ, ਇਹ ਗੱਲ ਹੈਗੀ।
ਹਾਂ, ਟੁੱਟਣੀ ਚਾਹੀਦੀ ਵੀ ਨਹੀਂ।
ਨਾ।
ਹੁਣ ਚੱਲ ਮਾੜੀ ਮੋਟੀ ਘਰ 'ਚ ਗੱਲ ਹੁੰਦੀ ਆ ਤੇ ਉਹ ਆਪ ਹੀ ਹੈਂਡਲ ਕਰ ਲੈਂਦੇ ਆ।
ਹੂੰ।
ਬਾਕੀ ਬਾਕੀ ਜ਼ਰੂਰੀ ਨਹੀਂ ਆ ਕਿ ਨੂੰਹ 'ਚ ਕਸੂਰ ਹੁੰਦਾ, ਸੱਸ 'ਚ ਵੀ ਕਸੂਰ ਹੁੰਦਾ।
ਮਾੜੀ ਮੋਟੀ ਚਲ ਹਰ ਘਰ ਚ ਹੁੰਦੀ ਹੈ ਅੱਜ ਕੱਲ੍ਹ। ਹੂੰ। ਹੁੰਦਾ ਹੁੰਦਾ।
ਠੀਕ ਆ।
ਹਰ ਇੱਕ ਦੀ ਕਸੂਰ।
ਤੇ ਬਾਕੀ ਇਹ ਦੱਸੋ ਵੀ ਜਦੋਂ ਰਿਸ਼ਤਾ ਕਰਾਉਣਾ ਹੁੰਦਾ ਵਾ, ਉਦੋਂ ਕਿੰਨੇ ਕੁ ਝੂਠ ਬੋਲਣੇ ਪੈਂਦੇ ਆ?
ਝੂਠ
ਆਪਾਂ ਕੋਈ ਝੂਠ ਨਹੀਂ ਮਾਰਿਆ, ਮੈਂ ਕਿ ਝੂਠ ਮਾਰੀਏ।
ਆਪਣੇ ਵਾਲਾ ਤਾਂ ਯਾਰ ਮੁੰਡਾ ਪੜ੍ਹਦਾ ਹੁੰਦਾ ਸੀ ਸਾਡੇ ਨਾਲ ਹੀ, ਤੇ ਮੈਂ ਆ ਗਿਆ ਮੁੰਡਾ ਚੰਗਾ ਵਾ।
ਹੂੰ
ਇੱਕ ਝੂਠ ਮਾਰਿਆ ਮੈਂ ਦੱਸਦੀ ਆ।
ਹੂੰ
ਮੁੰਡਾ ਵੀਰੇ ਸ਼ਰਾਬ ਪੀਂਦਾ ਸੀ, ਇਹ ਕਹਿੰਦਾ ਮੁੰਡਾ ਤਾਂ ਕੁਛ ਖਾਂਦਾ ਨਹੀਂ, ਪੀਂਦਾ ਹੀ ਨਹੀਂ, ਮੁੰਡੇ ਨੇ ਤਾਂ ਅਮਰਧਾਰੀ ਆ।
ਹੂੰ
ਵੀਰ ਮੇਰੇ ਨਾ ਤੇ ਉਹ ਅਮਰਧਾਰੀ, ਸ਼ਰਾਬ ਉਹ ਇੰਨੀ ਪੀਂਦਾ ਸੀ ਨਾ ਵੀ ਕਹਿਣ ਦੀ ਗੱਲ ਆ।
ਹੂੰ।
ਪਰ ਫਿਰ ਵੀ ਮੇਰੀ ਫਰੈਂਡ ਦੀ ਭੈਣ ਦੇ ਬੱਲੇ ਬੱਲੇ ਜਿਹੜੀ ਨਾਲ ਕੱਟ ਗਈ।
ਅੱਛਾ, ਇਹ ਗੱਲਾਂ ਬਾਤਾਂ ਹੈ।
ਹਾਂ।
ਠੀਕ ਹੈ, ਤੇ ਤੁਹਾਡੀ ਲਵ ਮੈਰਿਜ ਆ?
ਨਹੀਂ ਜੀ, ਨਾ ਨਾ ਜੀ, ਸਾਡੀ ਅਰੇਂਜ ਮੈਰਿਜ ਆ।
ਨਹੀਂ ਨਹੀਂ,
ਇਹਨਾਂ ਦੀ ਅਰੇਂਜ ਮੈਰਿਜ ਆ।
ਮਤਲਬ ਕਿ
ਜੇ ਕਿਤੇ ਆਮੋ ਸਾਹਮਣੇ ਦੇ ਪਏ ਤੇ ਫੇਰ ਭਾਵੇਂ ਲਵ ਮਰਜੀ ਹੁੰਦੀ, ਪਰ ਇਲਾਕਾ ਬੜੇ ਦੂਰ ਦੂਰ ਦਾ
ਅੱਛਾ।
ਚਲੋ ਆਪਾਂ ਆਪਣੇ ਬਾਰੇ ਗੱਲ ਕਰ ਦਿੰਦੀ ਆ।
ਸੀ ਤੇ
ਮੈਂ ਅਸੀਂ ਤਿੰਨ ਭੈਣਾਂ ਸੀ।
ਅੱਛਾ।
ਸਾਡੇ ਪਿਓ ਨੇ ਵੀਰ ਜੀ ਇੱਕੋ ਗੱਲ ਕਹੀ ਸਾਨੂੰ ਕਿ ਪੁੱਤ ਪੜ੍ਹ ਜਿੰਨਾ ਮਰਜ਼ੀ ਲਓ, ਪਰ ਮੇਰੀ ਪੱਗ ਨੂੰ ਦਾਗ ਨਾ ਲਾਇਓ।
ਹੂੰ ਹੂੰ ਹੂੰ। ਬਿਲਕੁਲ ਸਹੀ।
ਅੱਜ ਤੱਕ
ਬਿਲਕੁਲ ਸਹੀ ਗੱਲ ਹੈ।
ਆਪਣੇ ਪਿਓ ਨੂੰ, ਆਪਣੇ ਪਿਓ ਦੀ ਪੱਗ ਨੂੰ ਦਾਗ ਨਹੀਂ ਲਾਇਆ ਹੈ।
ਬਿਲਕੁਲ, ਇੱਜ਼ਤ ਵੀ ਤੇ ਬ- ਬਣੀ ਰਹਿੰਦੀ ਨਾ।
ਇੱਜ਼ਤ ਬਣਾਈ ਪੂਰੀ ਬਣਾ ਕੇ ਆਏ, ਭਰਾਵਾਂ ਦੀ ਇੱਜ਼ਤ, ਦਾਦੇ ਦੀ ਇੱਜ਼ਤ ਆ।
ਜੇ ਪੇਕਿਆਂ ਦੀ ਇੱਜ਼ਤ ਬਣਾਈਏ ਤੇ ਆਪਣੀ ਵੀ ਬਣੀ ਰਹਿੰਦੀ ਹੈ, ਸਾਰੀ ਜ਼ਿੰਦਗੀ ਬਣੀ
ਆਪਣੀ ਬਣੀ ਰਹਿੰਦੀ।
ਤੇ ਮਤਲਬ ਵੀ ਮਾਂ ਪਿਓ ਨੇ ਇੱਕੋ ਗੱਲ ਕਹੀ ਵੀ ਵਿਆਹ ਤੋਂ ਬਾਅਦ ਵੀ ਅਸੀਂ ਧੱਕੇ ਖਾਣੇ ਆ, ਠੀਕ ਹੈ ਨਾ।
ਰਹਿੰਦੀ।
ਤੇ ਵੀਰੇ ਅੱਜ ਵਿਆਹ ਹੋ ਗਿਆ, ਸਭ ਕੁਝ ਮਿਲਿਆ ਸਾਨੂੰ, ਘਰ ਵੀ ਬੜਾ ਵਧੀਆ ਵਾ, ਫੈਮਿਲੀ ਬੜੀ ਨਿੱਕੀ ਜਿਹੀ ਮਿਲੀ ਜਿੰਨੀ ਕੁ ਬਾਬਾ ਜੀ ਕੋ ਮੰਗੀ।
ਹੂੰ
ਬਾਕੀ ਮਾਂ ਪਿਓ ਦੀ ਇੱਜ਼ਤ ਨਾ ਰੋਲਿਆ ਕਰੋ, ਕਿਉਂਕਿ ਅਸੀਂ ਨਿੱਕੇ ਜਿਹੇ ਹੁੰਦੇ ਜਦੋਂ ਸਾਨੂੰ ਪਾਲਦੇ ਕਿੱਡੇ ਔਖੇ ਹੋ ਕੇ ਪਾਲਿਆ ਹੋਊਗਾ।
ਹੂੰ
ਸੋ ਮਾਂ ਪਿਓ ਦੀ ਇੱਜ਼ਤ ਤੇ ਗਾਂਹ ਫਿਰ ਸਹੁਰਿਆਂ ਦੀ ਇੱਜ਼ਤ ਵੀ ਕਰਨੀ ਚਾਹੀਦੀ ਹੈ, ਕਿਉਂਕਿ ਵੀਰ ਮੇਰੇ ਉਹ ਮਾਂ ਪਿਓ ਬਹੁਤ ਔਖਾ ਪਾਲਦਾ ਸਾਨੂੰ।
ਹੂੰ ਹੂੰ। ਸਹੀ ਗੱਲ ਆ। ਜੋਬਨ।
ਸਾਡੇ ਮਾਂ ਪਿਓ ਨੇ ਜਿੰਨੀ ਗਰੀਬੀ ਵੇਖੀ ਹੈ ਨਾ, ਮੈਨੂੰ ਪਤਾ ਜਿੰਨੀ ਗਰੀਬੀ ਅਸੀਂ ਵੇਖੀ ਹੈ, ਪਰ ਪਰਮਾਤਮਾ ਨੇ ਹੁਣ ਉਹ ਗਰੀਬੀ ਕੱਢ ਕੇ ਵਾਰੇ ਨਿਆਰੇ ਕਰ ਦਿੱਤੇ ਆ।
ਹੂੰ, ਚਲੋ ਉਹ ਇਹ ਆ ਵੀ ਮਾੜੇ ਚੰਗੇ ਦਿਨ ਤੇ ਸਭ ਤੇ ਆਉਂਦੇ ਆ,
ਹੂੰ ਹੂੰ।
ਹਮ, ਨਹੀਂ ਬੋਲਣਾ।
ਭੁੱਲਣੇ ਨਹੀਂ ਚਾਹੀਦੇ। ਜੇ ਚੰਗੇ ਆਏ ਫਿਰ ਮਾੜੇ ਨਹੀਂ ਭੁੱਲਣੇ ਚਾਹੀਦੇ। ਹੁਣ ਜੋਬਨ ਕੋ ਵਿਚਾਰ ਪੇਸ਼ ਕਰਨਾ ਚਾਹੇਗਾ?
ਮੇਰੇ ਕੋਲ ਤਾਂ ਵਿਚਾਰ ਇਹੋ ਹੀ ਆ ਕਿ ਬੰਦਾ ਠੀਕ ਠਾਕ ਰਵੇ,
ਹੂੰ।
ਕਿ ਨਾ ਕਿਸੇ ਨੂੰ ਮਾੜੀ ਕਵੇ ਤੇ ਨਾ ਕਿਸੇ ਨੂੰ ਚੰਗੀ ਕਵੇ।
ਬਿਲਕੁਲ।
ਇੱਕ ਕੰਨ ਸੁਣੋ ਤੇ ਦੂਜੇ ਕੰਨ ਕੱਢੋ।
ਕੱਢੋ।
ਜੇ ਕੋਈ ਅੱਗੇ ਦੀ ਕੋਈ ਗੱਲ ਵੀ ਦੱਸਦਾ ਨਾ ਇੱਕ ਦੂਜੇ ਦੀ, ਕੰਨ ਤੇ ਸਿੱਧੀ ਛੱਡੋ।
ਤੇ ਜੇ ਨਹੀਂ ਕੋਈ ਹਟਦਾ ਤੇ ਕੰਨ ਤੇ ਛੱਡੋ।
ਹੂੰ, ਕਿਉਂਕਿ ਜਿੱਦਾਂ ਇਦਾਂ ਹੀ ਆ ਕਿ ਇੱਕ ਦੂਜੇ ਦੀ ਜਿੱਦਾਂ ਗੱਲ ਗਾਂਹ ਦੀ ਗਾਂਹ ਕਰੀਏ, ਫਿਰ ਉਹ ਬੰਦੇ ਆਪ ਬਾਹਰ ਨਿਕਲ ਜਾਂਦੇ ਆ ਤੇ ਜਿਹੜੇ ਬੰਦੇ ਨੇ ਗੱਲ ਸੁਣੀ ਹੋਵੇ ਉਹ
ਹੈਂ, ਇਦਾਂ ਹੀ। ਹੂੰ।
ਇਹ ਗੱਲ ਤੇ ਮੇਰੇ ਤੇ ਲਾਉਣ ਡਿਆ ਵਾ, ਮੈਨੂੰ ਭਲਾ ਪਤਾ ਨਹੀਂ ਤੇਰਾ।
ਬੰਦਾ ਫਸ ਜਾਂਦਾ।
ਆ ਵੇਖ ਲਾ ਬਰੋ, ਇਹ ਗੱਲ ਮਾੜੀ ਆ ਤੇਰੀ, ਤੂੰ ਗੱਲਾਂ ਉੱਤੇ ਲਾਈ ਜਾਂਦਾ ਸਾਰੀਆਂ।
ਹੂੰ। ਨਹੀਂ ਨਹੀਂ।
ਨਹੀਂ ਕਿਉਂ ਨਹੀਂ, ਹੁਣ ਵੇਲਾ ਡਰ ਗਿਆ ਈ।
ਹੂੰ।
ਚਲੋ ਆਪਾਂ ਮਾੜੇ ਸਹੀ ਹੈ ਕਿ ਨਹੀਂ, ਆਪਾਂ ਮਾੜੇ ਬਣ ਕੇ ਵੀ ਰਹਿ ਲਾਂਗੇ, ਪਰ ਦਿਲਾਂ ਵਿੱਚ ਕਦੀ ਦੂਰੀ ਨਾ ਪਾਇਆ ਕਰੋ।
ਬਿਲਕੁਲ ਬਿਲਕੁਲ। ਹਾਂ।
ਠੀਕ ਹੈ, ਮੈਂ ਕਿਸੇ ਵੇਲੇ ਸੋਚਦੀ ਹੁੰਦੀ ਆ, ਕਿਸੇ ਵੇਲੇ ਸੁਣ ਕਿਸੇ ਵੇਲੇ ਸੁਣਨ ਵਿੱਚ ਆ ਜਾਂਦਾ ਵਾ ਵੀ ਫਲਾਣੇ ਨੇ ਤਲਾਕ ਦੇਤਾ, ਢਿੰਗਣੇ ਨੇ ਤਲਾਕ ਦੇਤਾ।
ਆ ਕਿੱਦਾਂ ਆ ਗਿਆ?
ਤੇ ਸੱਚ ਪੁੱਛਿਆ ਇਹਨਾਂ ਨੂੰ ਮੈਂ ਕਿਸੇ ਵੇਲੇ ਕਿਹਾ ਵੀ ਜੋਬਨ, ਜਿਹੜੀਆਂ ਤਲਾਕ ਦਿੰਦੀਆਂ ਉਹ ਰਹਿੰਦੀਆਂ ਕਿੱਦਾਂ ਹੋਣਗੀਆਂ? ਮੈਂ ਮੈਂ ਇਹਦੇ ਤੋਂ ਬਗੈਰ ਕਮੈਂਟ ਨਹੀਂ ਰਹਿ ਸਕਦੀ।
ਉਹ ਉਹ ਨਹੀਂ ਰਹਿੰਦੀਆਂ ਜਿਹੜੀ ਇੱਕ ਨੂੰ ਤਲਾਕ ਦੇ ਕਿਤੇ ਮਜਬੂਰੀ ਨੂੰ ਕੋਈ ਔਖਾ
ਦੱਸ ਸਹੀ ਹੈ ਨਹੀਂ?
ਬਿਲਕੁਲ ਸਹੀ ਗੱਲ ਆ।
ਹੋਵੇ ਤੇ ਕੋਈ ਗੱਲ ਵੱਖਰੀ ਆ।
ਲੇਕਿਨ ਜਿੱਦਾਂ ਮੈਂ ਇਹੀ ਚਾਹੁੰਦੀ ਆ, ਜਿੱਦਾਂ ਸਾਰਿਆਂ ਨੂੰ ਪਿਆਰ ਦਿੰਦੇ ਆ, ਸਾਨੂੰ ਵੀ ਪਿਆਰ ਦਿਓ,
ਚਲੋ। ਮਿਲੂਗਾ ਮਿਲੂਗਾ, ਪੂਰਾ ਮਿਲੂਗਾ।
ਕਿਉਂਕਿ ਬਾਕੀ ਪਰਮਾਤਮਾ ਨੇ ਜੋ ਕੀਤਾ ਸ਼ਾਇਦ ਵਧੀਆ ਕੀਤਾ ਹੋਵੇ ਸਾਡੇ ਲਈ ਵੀ।
ਹੂੰ, ਨਹੀਂ ਉਹ ਜੋ ਕਰਦਾ ਚੰਗਾ ਹੀ ਕਰਦਾ ਵਾ।
ਚੰਗਾ ਹੀ ਕਰਦਾ।
ਮੈਂ ਮਹਾਰਾਜ ਅੱਗੇ ਇਹੀ ਅਰਦਾਸ ਕਰਦੀ ਕਿ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾਵਾਂ ਬਾਬਾ ਦੀਪ ਸਿੰਘ ਪੂਰੀਆਂ ਕਰੇ, ਚੜ੍ਹਦੀ ਕਲਾ ਵਿੱਚ ਰੱਖੇ।
ਹੂੰ। ਹੁਣ ਜੇ ਉਹ ਤੇ ਟੁੱਟੀਆਂ ਚੀਜ਼ਾਂ ਤੋਂ ਵੀ ਵੇਖ ਲਾ ਕਿੰਨਾ ਕੁਛ ਬਣਾ ਦਿੰਦਾ ਵਾ।
ਹਾਂ ਹਾਂ, ਸਹੀ ਗੱਲ।
ਤੇ ਜੇ ਉਹਨੇ ਤੁਹਾਨੂੰ ਤੋੜਿਆ ਹੋਊ ਤੇ ਕਿਸੇ ਕਾਰਨ ਹੀ ਤੋੜਿਆ ਹੋਊਗਾ। ਹੈਂ।
ਉਹ ਬੰਦਾ ਕੋਈ ਨੀ ਭੁੱਖਾ ਰਹਿੰਦਾ, ਪਰ ਗਰੀਬ ਤੋਂ ਗਰੀਬ ਹੈ ਨਾ।
ਸਹੀ ਗੱਲ ਜੀ।
ਜਿੱਦਾਂ ਵੇਖ ਲਾ ਵੀ ਬੱਦਲ ਟੁੱਟਦਾ ਤੇ ਕਿੱਦਾਂ ਬਾਰਿਸ਼ ਆਉਂਦੀ ਹੈਂ, ਮਿੱਟੀ ਟੁੱਟਦੀ ਉਹਦੀ ਜ਼ਮੀਨ ਬਣਦੀ ਹੈਂ, ਫੇਰ ਕੋਈ ਦਾਣਾ ਟੁੱਟਦਾ ਤੇ ਉਹਦਾ ਪੌਦਾ ਹੁੰਦਾ ਹੈਂ।
ਹੂੰ। ਜ਼ਮੀਨ ਬਣਦੀ। ਹੂੰ।
ਤੇ ਬੰਦੇ ਤੋਂ ਵੀ ਇੱਦਾਂ ਹੀ ਇਮਤਿਹਾਨ ਲੈਂਦਾ ਉਹ।
ਹੂੰ।
ਤੇ ਘਬਰਾਉਣਾ ਨਹੀਂ, ਟੈਨਸ਼ਨ ਨਹੀਂ ਲੈਣੀ।
ਹੈਲੋ, ਆ ਗਿਆ, ਆ ਗਿਆ।
ਨਹੀਂ ਨਹੀਂ, ਟੈਨਸ਼ਨ ਨਹੀਂ।
ਹਾਂ, ਤੇ ਬਾਕੀ ਇਹ ਜੀ ਸਾਡੀ ਮਸ਼ਹੂਰ ਵਿਚੋਲਾ ਜੋੜੀ, ਜਿਨ੍ਹਾਂ ਦੀ ਤੁਹਾਨੂੰ ਇੰਟਰਵਿਊ ਅੱਜ ਕਰਾ ਕਰਕੇ ਦੱਸੀ ਹੈ, ਤੁਹਾਡੇ ਨਾਲ ਸਰੇਆਮ ਗੱਲਾਂ ਬਾਤਾਂ ਕਰਾਈਆਂ ਨੇ ਇਹਨਾਂ ਦੀ ਜ਼ਿੰਦਗੀ ਬਾਰੇ।
ਬਾਕੀ ਮਿਲਾਂਗੇ ਫੇਰ।
ਮਿਲਾਂਗੇ ਤੇ ਹੁਣ ਇਹ ਜਾ ਰਹੇ ਨੇ ਆਪਣੇ ਘਰ ਨੂੰ। ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਸਾਜੀ।